ਉੱਚਾ ਬੋਲਦੇ ਐ। ਭਾਈ ਤਾਰੂ ਸਿੰਘ ਖੇਤ ਹਲ ਵਾਹੁੰਦੇ ਸੀ, ਜਾ ਕੇ ਭਾਈ ਸਾਹਿਬ ਨੂੰ ਇੱਕ ਬੱਚੇ ਨੇ ਸੁਨੇਹਾ ਦਿੱਤਾ, ਭਾਈ ਸਾਹਿਬ ਜੀ ਜਿਹੜਾ ਵੀ ਅੱਜ ਤੱਕ ਲਾਹੌਰ ਗਿਆ ਮੁੜਿਆ ਨਹੀਂ, ਛੇਤੀ ਭੱਜ ਜਾਓ, ਤੁਹਾਨੂੰ ਲੈਣ ਵਾਸਤੇ ਆਏ ਹੋਏ ਐ। ਭਾਈ ਸਾਹਿਬ ਜਿਹੜਾ ਲਾਹੌਰ ਗਿਆ ਮੁੜਿਆ ਨਹੀਂ, ਛੇਤੀ ਭੱਜ ਜਾਓ, ਛੇਤੀ ਬਚ ਜਾਓਗੇ। ਭਾਈ ਸਾਹਿਬ ਕਹਿਣ ਲੱਗੇ, ਸਾਰੇ ਪਿੰਡ ਨੂੰ ਬਿਪਤਾ 'ਚ ਪਾ ਕੇ ਆਪ ਨਿਕਲ ਜਾਵਾਂ, ਇਹ ਸੂਰਮਿਆਂ ਦਾ ਕੰਮ ਨਹੀਂ। ਪਿੰਡ ਦਾ ਕੀ ਕਸੂਰ ਹੈ? ਗੱਲ ਮੇਰੇ ਨਾਲ ਕਰਨੀ ਹੈ ਤੇ ਪਿੰਡ ਦਾ ਕੀ ਕਸੂਰ ਹੈ? ਜੇ ਸੇਵਾ ਕਰਨੀ ਹੈ ਤੇ ਖਮਿਆਜੇ ਤੇ ਭੁਗਤਣੇ ਪੈਣਗੇ ਨਾ। ਚੇਤਾ ਰੱਖਿਓ, ਸੱਚ ਤੇ ਚੱਲਣਾ ਹੈ। ਤੇ ਗੁਰੂ ਸਾਹਿਬ ਨੇ ਪਹਿਲਾਂ ਹੀ ਕਿਹਾ ਵੀ ਸਿਰ ਧਰ ਤਲੀ, ਜੇ ਇਸ ਰਾਹ ਤੇ ਤੁਰਨਾ ਤੇ ਸਿਰ ਤਲੀ ਤੇ ਧਰ ਕੇ ਆਈ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਇਤ ਮਾਰਗ ਪੈਰ ਧਰੀਜੈ ਸਿਰ ਦੀਜੈ। ਹੱਕਾਂ ਦੀ ਗੱਲ ਕਰਨੀ ਸ਼ੁਰੂ ਕਰੋ। ਬਾਬਾ ਜਰਨੈਲ ਸਿੰਘ ਜੀ ਕਿੰਨੇ ਸਾਲ ਕਥਾ ਕਰਦੇ ਰਹੇ, ਕਿਸੇ ਨੇ ਕੁਝ ਨਹੀਂ ਆਖਿਆ। ਜਿੱਦਣ 17 ਮਤੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਉਦਣ ਹੀ ਅਗਲੇ ਤੋਪਾਂ ਲੈ ਕੇ ਆ ਗਏ। ਆਖੋ ਸਤਨਾਮ
waheguru.
ਹੱਕਾਂ ਦੀ ਗੱਲ ਜਦੋਂ ਕਰੇਗਾ ਨਾ ਕੋਈ, ਇਹ ਭਗਤੀ ਚੁਭਣੀ ਹੈ ਦੁਨੀਆ ਨੂੰ। ਰਾਮਪੁਰਾ ਫੂਲ ਵੀ ਕਿਹਾ ਸੀ ਨਾ, ਅਸਲੀ ਭਗਤੀ ਕੀ ਹੈ? ਹੁਣ ਜਵਾਬ ਦਿਓ, ਮੈਂ ਤੁਹਾਨੂੰ ਤੋਂ ਪੁੱਛਦਾ ਹੈ, ਜਵਾਬ ਦਿਓ ਜੀ। ਸੁਣੋ ਧਿਆਨ ਨਾਲ, ਐਕਟਿਵ ਹੋਇਓ। 2 ਘੰਟੇ ਹੋ ਗਏ ਆਪਾਂ ਨੂੰ ਲੱਗਿਆਂ ਨੂੰ, ਅੱਧਾ ਕੁ ਘੰਟਾ ਆਪਾਂ ਹੋਰ ਲਾ ਲਓ, ਚਲੋ 15-20 ਮਿੰਟ, ਅੱਧਾ ਘੰਟਾ, 2.5 ਘੰਟੇ, ਬਸ ਥੋੜੇ ਮਿੰਟ ਤੁਹਾਥੋਂ ਚੰਗੀ ਤਰ੍ਹਾਂ ਜਵਾਬ ਮੰਗਣਾ ਮੈਂ, ਧਿਆਨ ਨਾਲ ਮੈਨੂੰ ਜਵਾਬ ਦਿਓ। ਭਗਤ ਕਬੀਰ ਸਾਹਿਬ ਜੀ ਦਾ ਬਚਨ ਹੈ, ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਬੋਲ ਕੇ ਪੜੋ, ਮਾਖੀ ਚੰਦਨ ਪਰਹਰੈ ਜਹ ਬਗੰਧ ਤਹਿ।
ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ। ਮਾਖੀ ਚੰਦਨ ਪਰਹਰੈ, ਜਹ ਬਿਗੰਧ ਤਹਿ ਜਾਏ।
ਕਹਿੰਦੇ ਪਾਪੀਆਂ ਨੂੰ ਭਗਤੀ ਚੰਗੀ ਨਹੀਂ ਲੱਗਦੀ। ਕਿਹੜੀ ਭਗਤੀ? ਹੁਣ ਧਿਆਨ ਨਾਲ ਸੁਣੋ, ਕਿਹੜੀ ਭਗਤੀ ਜੀ? ਪਾਪੀ ਜਿਹੜੇ ਐ ਉਹਨਾਂ ਨੂੰ ਭਗਤੀ ਚੰਗੀ ਨਹੀਂ ਲੱਗਣੀ। ਕਿਹੜੀ ਭਗਤੀ? ਉਹ ਭਗਤੀ ਸੱਚ ਬੋਲਣ ਵਾਲੀ ਭਗਤੀ, ਜਿਹਨੂੰ ਕਹਿੰਦੇ ਸੱਚ ਕਵਾਂ ਆਖਾਂ ਜੀਵਾਂ, ਵਿਸਰੈ ਮਰ ਜਾਓ। ਆ ਸੱਚ ਸਮਝਣਾ, ਸੱਚ ਕਹਿਣਾ ਭਗਤੀ, ਹੱਕਾਂ ਦੀ ਗੱਲ ਕਰਨੀ ਭਗਤੀ, ਇਹ ਪਾਪੀਆਂ ਨੂੰ ਨਹੀਂ ਭਾਉਂਦੀ। ਹੁਣ ਤੁਸੀਂ ਜਵਾਬ ਦਿਓ, ਬਾਬਾ ਬੰਦਾ ਸਿੰਘ ਬਹਾਦਰ ਪਹਿਲਾ ਨਾਂ ਕੀ ਸੀ? ਮਾਧੋ ਦਾਸ ਵੈਰਾਗੀ। ਤੇ ਜੇ ਮਾਧੋ ਦਾਸ ਵੈਰਾਗੀ ਗੋਦਾਵਰੀ ਦੇ ਕੰਢੇ ਤੇ ਬੈਠਾ ਭੋਰੇ ਵਿੱਚ ਭਗਤੀ ਕਰਦਾ ਰਹਿੰਦਾ, ਕਰਦਾ ਰਹਿੰਦਾ, ਕਰਦਾ ਰਹਿੰਦਾ, ਕੀ ਉਹਦੇ ਪੁੱਤ ਦਾ ਕਾਲਜਾ ਕੱਢ ਕੇ ਉਹਦੇ ਮੂੰਹ ਵਿੱਚ ਪਾਉਂਦੇ ਨਹੀਂ? ਕੀ ਉਹਦੇ ਟੁਕੜੇ ਟੁਕੜੇ ਕਰਦਾ ਕੋਈ? ਨਹੀਂ। ਬਾਬਾ ਬੰਦਾ ਸਿੰਘ ਬਹਾਦਰ ਬਣਿਆ, ਲੋਕਾਂ ਦੇ ਹੱਕਾਂ ਦੀ ਗੱਲ ਕੀਤੀ। ਉਹ ਜਿਹੜੀ ਅੱਗੇ ਭਗਤੀ ਕਰਦਾ ਸੀ ਨਾ ਗੋਦਾਵਰੀ ਦੇ ਕੰਢੇ ਤੇ ਬਹਿ ਕੇ, ਉਹ ਕਿਸੇ ਨੂੰ ਨਹੀਂ ਸੀ ਚੁੱਭਦੀ। ਚੁੱਭਦੀ ਨਹੀਂ ਜੀ ਭਗਤੀ, ਜਿੰਨੀ ਮਰਜ਼ੀ ਕਰ ਲਓ। ਤੁਸੀਂ ਨਾ ਨੌਜਵਾਨੋ ਵੀਰੋ ਧਿਆਨ ਨਾਲ ਸੁਣਿਓ, ਤੁਸੀਂ ਨਾ ਆਪਣੇ ਪਿੰਡ ਵਿੱਚ ਭੋਰਾ ਪੱਟ ਲਓ, ਆਪਣੇ ਪਿੰਡ 'ਚ ਤੇ ਭੋਰਾ ਪੱਟ ਕੇ ਨਾ ਨਾਮ ਜਪਿਆ ਕਰੋ। ਸਵੇਰੇ 2 ਵਜੇ ਤੋਂ ਲੈ ਕੇ 8 ਵਜੇ ਤੱਕ ਭੋਰੇ 'ਚ ਬਹਿ ਜਿਆ ਕਰ। ਪਤਾ ਕੀ ਹੋਊ, ਪਿੰਡ 'ਚ ਗੱਲਾਂ ਹੋਣ ਲੱਗ ਜਾਣਗੀਆਂ, ਸਾਡੇ ਪਿੰਡ ਵਿੱਚ ਵੀ ਇੱਕ ਬਾਬਾ ਜੀ ਰਹਿੰਦੇ ਨੇ, ਆਖੋ ਸਤਨਾਮ, ਬਾਬਾ ਜੀ ਰਹਿੰਦੇ ਨੇ। ਚਲੋ ਅੱਛਾ, ਇੰਨੀ ਗੱਲ ਤੇ ਹੋ ਗਈ। ਲਓ ਵੀ ਤੂੰ ਏਦਾਂ ਕਰਦਾ ਕਰਦਾ 6 ਮਹੀਨੇ ਭਗਤੀ ਕਰੀ, ਸਾਲ ਕਰੀ, ਤੈਨੂੰ ਲੋਕੀ ਨਾ ਪਿੰਡ ਦਾ ਸਰਪੰਚ ਵੀ ਮੱਥੇ ਟੇਕੂ, ਸਾਰਾ ਪਿੰਡ ਸੁਣਨ ਲੱਗ ਜੂ ਵੀ ਬਾਬਾ ਜੀ ਨੇ। ਸਰਪੰਚ ਵੀ ਤੇ ਕਹੂਗਾ ਵੀ ਆ ਜਿੰਨੇ ਕੁ ਤੇਰੇ ਕੋਲ ਆਉਂਦੇ ਨੇ ਨਾ ਬਾਬਾ, ਖਿਆਲ ਰੱਖੀ ਵੋਟਾਂ ਮੈਨੂੰ ਪਵਾ ਦੀਂ, ਕਿਉਂਕਿ ਤੈਨੂੰ ਵੀ ਬੀਬੀਆਂ ਕਈ ਮੱਥੇ ਟੇਕਣ ਆਉਂਦੀਆਂ ਨੇ, ਪਿੰਡ ਦੇ ਹੋਰ ਵੀ ਕਈ ਆਉਂਦੇ ਨੇ। ਬਈ ਮੈਂ ਤੇਰੀ ਮੰਨਿਆ ਕਰੂੰ, ਤੂੰ ਮੇਰੀ ਮੰਨ ਲੈ, ਐਤਕੀ ਵੋਟਾਂ ਮੈਨੂੰ ਪਵਾ ਦੀਂ, ਮੈਂ ਸਰਪੰਚ ਫੇਰ ਬਣਨਾ ਹੈ। ਬਾਬੇ ਦੀ ਟੌਰ ਬਣ ਗਈ ਨਾ। 6 ਮਹੀਨੇ ਬਹਿ ਜਾ ਭੋਰੇ 'ਚ। ਅਗਲੀ ਸੁਣੋ, ਜੇ ਬੰਦਾ ਵੇਖੇ ਵੀ ਪਿੰਡ ਦੀਆਂ ਗਰਾਂਟਾਂ ਖਾ ਗਿਆ, ਪਿੰਡ ਦਾ ਪੈਸਾ ਖਾ ਗਿਆ, ਗਲੀਆਂ ਨਾਲੀਆਂ ਪੱਕੀਆਂ ਨਹੀਂ ਹੋਈਆਂ, ਫਿਲਟਰ ਲੱਗਿਆ ਨਹੀਂ, ਗਰੀਬਾਂ ਦੇ ਨਿਆਣੇ ਬਿਮਾਰ ਪਏ ਐ, ਮੱਛਰ ਵੱਢਦਾ ਐ, ਉਹੀ ਬੰਦਾ ਪਿੰਡ ਦਾ ਕੋਈ ਹੋਰ ਨੌਜਵਾਨ ਹੋਰ ਉਹ ਜਾ ਕੇ ਸਰਪੰਚ ਨੂੰ ਆਖੇ, ਸਰਪੰਚਾ 20 ਲੱਖ ਗ੍ਰਾਂਟ ਆਈ ਸੀ, 2 ਲੱਖ ਲਾਇਆ, 18 ਕਿੱਧਰ ਗਿਆ? ਆਖੋ ਸਤਨਾਮ। ਇਹ ਹੈ ਹੱਕ ਮੰਗਣੇ, ਇਹਨੂੰ ਕਹਿੰਦੇ ਨੇ ਭਗਤੀ, ਸੱਚ ਬੋਲਣਾ, ਟਾਈਮ ਦਾ, ਸਮੇਂ ਦਾ ਸੱਚ ਬੋਲਣਾ। ਉੱਥੇ ਜਦੋਂ ਐ ਬੋਲਿਆ ਜਾ ਕੇ, ਉਹ ਕਹਿੰਦਾ ਤੇ ਭੌਂਕਾ ਹੈ ਤੇ ਐਵੇਂ ਬੋਲਦਾ ਤੇ ਬਕਵਾਸ ਕਰਦਾ, ਇਹ ਤੇ ਇਕੱਲਾ ਹੀ ਹੈ, ਇਹਦੇ ਮਗਰ ਕੋਈ ਨਹੀਂ ਪਿੰਡ ਦਾ ਬੰਦਾ, ਇਹ ਇਕੱਲਾ ਹੀ ਹੈ, ਉਹ ਸੱਚ ਬੋਲਦਾ ਹੈ। ਉਹ ਜਦੋਂ ਚੱਲਿਆ ਸੀ ਨਾ, ਜਾਂਦਾ ਜਾਂਦਾ ਪਿੰਡ ਵਾਲੇ ਬਾਬੇ ਨੂੰ ਕਹਿੰਦਾ, ਜਿਹੜਾ ਭੋਰੇ 'ਚ ਬੈਠਾ ਹੈ, ਕਹਿੰਦਾ ਬਾਬਾ ਜੀ, ਭਾਈ ਸਾਹਿਬ ਜੀ, ਆਜੋ ਮੇਰੇ ਨਾਲ ਚੱਲੀਏ, ਸਰਪੰਚ ਤੋਂ ਹਿਸਾਬ ਲੈ ਕੇ ਆਈਏ, ਸਰਪੰਚ ਨਾਲ ਗੱਲ ਕਰਕੇ ਆਈਏ, ਪੈਸਾ ਕਿਵੇਂ ਖਾ ਗਿਆ ਤੂੰ ਸਾਰੇ ਪਿੰਡ ਦਾ। ਉਹ ਪਤਾ ਕੀ ਕਹਿੰਦਾ? ਉਹ ਭਾਈ ਜਿਹੜਾ ਕਰੂ ਸੋ ਭਰੂ, waheguru waheguru ਕਰਿਆ ਕਰੋ, ਆਖੋ ਸਤਨਾਮ। ਐ ਬੋਲਦਾ ਜੀ ਉਹ ਅੱਗੋਂ, ਕਹਿੰਦਾ ਜਿਹੜਾ ਕਰੂ ਸੋ ਭਰੂ। ਯਾਰ ਤੁਸੀਂ ਰੱਬ ਰੱਬ ਕਰ ਲਿਆ ਕਰੋ, ਐਵੇਂ ਨਾ ਤੂੰ ਵੀ ਸਰਪੰਚ ਤੋਂ ਪੁੱਛਣਾ, MLA ਤੋਂ ਪੁੱਛਣਾ, ਮੁੱਖ ਮੰਤਰੀ ਤੋਂ ਪੁੱਛਣਾ, ਲੈ ਸਾਨੂੰ ਕੀ ਲੋੜ ਪਈ ਹੈ ਭਾਈ, ਅਗਲੇ ਦੇ ਕਰਮ ਨੇ, ਜਿਹੜਾ ਕਰੂ ਸੋ ਭਰੂ, ਆਪਾਂ ਤੇ waheguru waheguru ਵਾਹਿ ਅੰਦਰ ਬਹਿ ਕੇ ਜਪਣਾ। ਲੈ ਹੁਣ ਤੁਸੀਂ ਹਿਸਾਬ ਲਾ ਲਓ ਵੀ ਹਿਸਾਬ ਲਾਓ ਭਗਤੀ ਹੈ ਕਿਹਦੀ।
ਇੱਕ ਉਹ ਹੈ ਜਿਹਨੂੰ ਲੋਕਾਂ 'ਚ ਰੱਬ ਦਿਸਦਾ ਹੈ, ਹੱਕਾਂ ਦੀ ਗੱਲ ਕਰਦਾ ਹੈ। ਇੱਕ ਉਹ ਹੈ ਜਿਹਨੂੰ ਭੋਰੇ 'ਚ ਹੀ ਰੱਬ ਦਿਸਦਾ ਹੈ। ਆਖੋ ਸਤਨਾਮ। ਇੱਕ ਉਹ ਹੈ ਜੀ ਜਿਹਨੂੰ ਲੋਕਾਂ 'ਚ ਰੱਬ ਦਿਸਦਾ ਹੈ। ਲੋਕਾਂ 'ਚ ਰੱਬ ਕਿਵੇਂ? ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਘਟਾਂ ਘਟਾਂ ਵਿੱਚ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ। ਤੁਹਾਡੇ ਚੋਂ ਕੋਈ ਬੰਦਾ ਬਾਂਹ ਖੜੀ ਕਰਕੇ ਦੱਸੇ ਰੱਬ ਭੋਰਿਆਂ 'ਚ ਦਿਸਦਾ ਹੈ ਕਿ ਸਾਰਿਆਂ 'ਚ ਵਸਦਾ ਕਿ ਭੋਰਿਆਂ 'ਚ ਵਸਦਾ ਹੈ? ਸਾਰਿਆਂ 'ਚ ਵਸਦਾ ਹੈ। ਗੁਰਬਾਣੀ ਨੂੰ ਪੜ੍ਹੋ। ਖਲਕ ਖਲਕ ਮੈਂ, ਪਰਮਾਤਮਾ ਖਲਕਤ 'ਚ ਵਸਦਾ ਹੈ ਤੇ ਖਲਕਤ ਪਰਮਾਤਮਾ ਵਿੱਚ ਵਸਦੀ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਹੈ, ਬਾਬਾ ਫਰੀਦ ਸਾਹਿਬ ਕਹਿੰਦੇ ਹੈ, ਪਰਮਾਤਮਾ ਸਾਰਿਆਂ ਵਿੱਚ ਵਸਦਾ ਹੈ ਜੀ, ਲੋਕਾਂ 'ਚ ਵਸਦਾ ਹੈ, ਬੱਚੇ ਬੱਚੇ ਵਿੱਚ ਵਸਦਾ ਹੈ। ਲੋਕਾਂ ਦੀ ਗੱਲ ਕਰਨੀ, ਲੋਕਾਂ ਨਾਲ ਪਿਆਰ ਕਰਨਾ, ਸੰਸਾਰ ਨਾਲ ਪਿਆਰ ਕਰਨਾ, ਲੋਕਾਂ ਦੇ ਹੱਕਾਂ ਦੀ ਆਵਾਜ਼ ਉਠਾਉਣੀ, ਇਹ ਰੱਬ ਨਾਲ ਪਿਆਰ ਹੈ। ਹੱਕਾਂ ਦੀ ਆਵਾਜ਼ ਉਠਾਉਣ ਵੇਲੇ ਚੁੱਪਾਂ, ਬੋਲਣਾ ਨਹੀਂ, ਜ਼ਬਾਨ ਬੰਦ ਹੈ, ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ ਨੇ। ਉਦਾਂ ਕਹੀ ਜਾਂਦਾ ਮੈਂ ਭੋਰੇ 'ਚ ਬਹਿ ਕੇ ਭਗਤੀ ਬਹੁਤ ਕਰਦਾ, ਤੇਰੀ ਭਗਤੀ ਨੂੰ ਕੀ ਕਰੀਏ? ਸਾਹਿਬਜ਼ਾਦਿਆਂ ਦੀ ਭਗਤੀ ਉਦੋਂ ਮੰਨੀ ਗਈ ਜਦੋਂ ਵਜੀਦੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਆਖਿਆ, ਵਜੀਦਿਆ ਜੋ ਮਰਜ਼ੀ ਕਰ ਲੈ, ਈਨ ਨਹੀਂ ਮਨਾ ਸਕਦਾ ਤੂੰ ਸਾਨੂੰ। ਉਦਣ ਮੰਨੀ ਗਈ ਭਗਤੀ,
waheguru waheguru.
ਉਦਣ ਸੀ ਭਗਤੀ। ਆਹ ਭਗਤੀ ਹੈ ਜਿਹੜੀ ਦੁਨੀਆ ਨੂੰ ਚੰਗੀ ਨਹੀਂ ਲੱਗਦੀ। ਗੁਰਮੁਖੋ, ਸਾਰਾ ਪੰਜਾਬ ਭੋਰੇ ਪੱਟ ਕੇ ਬਹਿ ਜਾਓ, ਤੁਹਾਡੇ ਵੱਲ ਕੋਈ ਮਾੜੀ ਨਜ਼ਰ ਨਾਲ ਨਹੀਂ ਵੇਖੇਗਾ। ਉਹ ਲੋਕੀ ਕਹਿਣਗੇ ਚੰਗਾ ਆਪਣਾ ਰੱਬ ਰੱਬ ਕਰਦੇ, ਸਾਨੂੰ ਕੀ ਕਹਿੰਦੇ ਐ। ਤੇ ਜਿੱਦਣ ਤੁਸੀਂ ਹੱਕ ਮੰਗੋਗੇ ਨਾ ਆਪਣੇ, ਉਦਣ ਹੀ ਤੋਪਾਂ ਲੈ ਕੇ ਅਗਲੇ ਆ ਜਾਣਗੇ। ਇਹ ਨਹੀਂ ਭਗਤੀ ਚੰਗੀ ਲੱਗਦੀ ਲੋਕਾਂ ਨੂੰ। ਇਹ ਅਸਲ ਭਗਤੀ ਜਿਹਨੂੰ ਭਗਤ ਕਬੀਰ ਸਾਹਿਬ ਕਹਿੰਦੇ, ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ। ਇਹ ਨਹੀਂ ਚੰਗੀ ਲੱਗਦੀ ਕਿਸੇ ਨੂੰ, ਚੰਗੀ ਨਹੀਂ ਜੀ ਲੱਗਦੀ ਇਹ ਭਗਤੀ। ਬੜੀ ਦੁਨੀਆ ਵਿਰੋਧ ਕਰਨ ਵਾਲੀ ਆਏਗੀ ਤੁਹਾਡਾ। ਇਹ ਅਸਲ ਭਗਤੀ ਹੈ, ਕਰਨੀ ਸਿੱਖੋ। ਮੇਰੇ ਨੌਜਵਾਨ ਵੀਰੋ ਭਰਾਵੋ, ਸੱਚ ਬੋਲੋ, ਸੱਚ ਸਮਝੋ, ਗਰੀਬ ਵਾਸਤੇ ਆਵਾਜ਼ ਉਠਾਓ, ਪਿੰਡ ਦਾ ਭਲਾ ਕਰੋ, ਗਲੀਆਂ ਨਾਲੀਆਂ ਪੱਕੀਆਂ ਹੋਣ, ਗਰਾਂਟਾਂ ਆਉਂਦੀਆਂ ਨੇ ਲੱਗਣ, ਇਕੱਠੇ ਹੋਵੋ, ਭਲਾ ਹੋਵੇ ਗਰੀਬਾਂ ਦਾ, ਲੋਕਾਂ ਦਾ ਭਲਾ ਹੋਵੇ, ਸੋਹਣਾ ਬਣੇ ਸਾਡਾ ਦੇਸ਼।
ਇਹ ਅਸਲ ਭਗਤੀ ਹੈ। ਸਾਨੂੰ ਸਿਰਫ ਇਦਾਂ ਹੀ ਸਮਝਾਇਆ ਗਿਆ ਵੀ ਅੱਖਾਂ ਬੰਦ ਕਰਕੇ ਬੈਠੇ ਰਹੋ, ਬਸ waheguru waheguru, ਇਹੀ ਭਗਤੀ ਹੈ। ਇਹ ਭਗਤੀ ਮਾਫ ਕਰਨਾ, ਅੱਖਾਂ ਬੰਦ ਕਰਕੇ ਬੈਠੋ ਮਾੜਾ ਨਹੀਂ, ਆਪਣੇ ਆਪ ਨੂੰ ਸੰਨ ਲਾਓ ਕੋਈ ਮਾੜੀ ਨਹੀਂ। ਐਦਾਂ ਬਹਿ ਕੇ ਵੇਖੋ, ਆਪਣੇ ਵਿਚਾਰ ਪੜੋ ਕੀ ਚੱਲਦਾ ਅੰਦਰ। ਇਹ ਮਾੜਾ ਨਹੀਂ ਏਦਾਂ ਬਹਿਣਾ, ਕੋਈ 5 ਮਿੰਟ ਬਹਿ ਜਾਓ, 10 ਮਿੰਟ ਬਹਿ ਜਾਓ, ਅੱਧਾ ਘੰਟਾ ਬਹਿ ਜਾਓ, ਪਰ ਤੇਰਾ ਬੈਠਿਆ ਤਾਂ ਹੀ ਮੰਨਿਆ ਜਾਏਗਾ। ਸਾਹਿਬਜ਼ਾਦਿਆਂ ਦੀ ਭਗਤੀ ਤਾਂ ਮੰਨੀ ਜਾਏਗੀ ਜੇ ਵਜੀਦੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਜੁਰਤ ਨਾਲ ਗੱਲ ਕਰ ਸਕਣਗੇ। ਬੰਦਾ ਸਿੰਘ ਬਹਾਦਰ ਦੀ ਅਸਲੀ ਭਗਤੀ ਤਾਂ ਹੈ ਜਦੋਂ ਫਰੁਖਸੀਅਰ ਖਾਨ ਦੀ ਕਚਹਿਰੀ ਵਿੱਚ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ, ਆ ਭਗਤੀ। ਜੇ ਬੰਦਾ ਸਿੰਘ ਬਹਾਦਰ ਤਲਵਾਰ ਚੁੱਕ ਕੇ ਨਾ ਤੁਰਦਾ, ਬੰਦਾ ਸਿੰਘ ਬਹਾਦਰ ਦਾ ਡੇਰਾ ਅੱਜ ਤੱਕ ਚੱਲਦਾ ਹੋਣਾ ਸੀ, ਅੱਗੇ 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 ਗੱਦੀ ਚੱਲੀ ਜਾਣੀ ਸੀ, ਉਹ ਬੰਦ ਥੋੜਾ ਹੋਣੀ ਸੀ। ਅਸਲ ਭਗਤੀ ਜਿੱਦਣ ਸ਼ੁਰੂ ਕਰੋਗੇ, ਲੋਕੀ ਉਦਣ ਵਿਰੋਧ ਕਰਨ ਲੱਗ ਜਾਣਗੇ ਤੁਹਾਡਾ। ਅੱਜ ਸ਼ੁਰੂ ਕਰ ਦਿਓ ਸਿੰਘੋ, ਵੇਖਿਓ ਉਦਣ ਹੀ ਲੋਕੀ ਗੱਲਾਂ ਲੱਗ ਪੈਣਗੇ ਕਰਨ। ਇਸੇ ਕਰਕੇ ਇਹ ਭਗਤੀ ਕਰਦਾ ਕੋਈ ਕੋਈ ਹੈ, ਇਸ ਰਾਹ ਤੇ ਤੁਰਦਾ ਹੀ ਕੋਈ ਕੋਈ ਹੈ। ਅਸਲ ਭਗਤੀ ਹੈ ਹੀ ਇਹ ਹੈ, ਸੱਚ ਨੂੰ ਸਮਝਣਾ ਤੇ ਸੱਚ ਸਮਝ ਕੇ ਸਮਝਾਓ, ਉਹਦੇ ਤੇ ਆਪਣੀ ਜ਼ਿੰਦਗੀ 'ਚ ਆਪ ਚੱਲੋ। ਅਸਲ ਭਗਤੀ ਹੈ। ਇਸ ਰਾਹ ਤੇ ਤੁਰਨਾ ਔਖਾ। ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਇਹ ਰਾਹ ਤੇ ਤੁਰਨਾ ਔਖਾ ਹੈ, ਸੌਖਾ ਨਹੀਂ। ਭਾਈ ਤਾਰੂ ਸਿੰਘ ਜੀ ਉਹ ਜਦੋਂ ਆਏ ਨਾ ਵਾਪਸ, ਕਹਿੰਦੇ ਮੈਂ ਸਾਰੇ ਪਿੰਡ ਨੂੰ ਬਿਪਤਾ 'ਚ ਪਾ ਕੇ ਆਪ ਭੱਜ ਜਾ, ਇਹ ਕੋਈ ਸੂਰਮਿਆਂ ਵਾਲਾ ਕੰਮ ਨਹੀਂ। ਤੇ ਭਾਈ ਤਾਰੂ ਸਿੰਘ ਜੀ ਜਦੋਂ ਆ ਕੇ ਖੜੇ, ਉਹ ਫੌਜਦਾਰ ਵੇਖਦਾ ਹੀ ਰਹਿ ਗਿਆ। ਐ ਦਗ ਦਗ ਕਰਦਾ ਚਿਹਰਾ, ਸਾਦੀ ਜਿਹੀ ਜੁੱਤੀ, ਧੌੜੀ ਦੀ ਕੁੜਤਾ ਪਾਇਆ ਹੋਇਆ, ਕਸ਼ਹਿਰਾ ਤੇੜ, ਐਦਾਂ ਜਦੋਂ ਐ ਖੜਿਆ ਐ ਲੱਗੇ ਵੀ ਫਰਿਸ਼ਤਾ ਹੀ ਖੜਿਆ ਕੋਈ, ਇੰਨਾ ਪਿਆਰਾ ਲੱਗੇ। ਹਾਂਜੀ, ਕਹਿੰਦਾ ਦੱਸੋ। ਕਹਿੰਦੇ ਤੂੰ ਬੜੇ ਕੰਮ ਮਾੜੇ ਕੀਤੇ, ਤੇਰਾ ਸਭ ਪਤਾ ਲੱਗ ਗਿਆ, ਤੂੰ ਸਿੰਘਾਂ ਨੂੰ ਰੋਟੀਆਂ ਖਵਾਉਂਦਾ ਹੈ, ਗਦਾਰਾਂ ਨੂੰ ਤੂੰ ਸੇਵਾ ਕਰਦਾ ਹੈ, ਤੇਰਾ ਸਭ ਪਤਾ ਲੱਗ ਗਿਆ। ਭਾਈ ਸਾਹਿਬ ਕਹਿੰਦੇ ਹੁਣ ਕਰੋਗੇ ਕੀ? ਕਹਿੰਦੇ ਲੈ ਕੇ ਚੱਲਾਂਗੇ ਤੈਨੂੰ। ਕਹਿੰਦੇ ਚੱਲੋ, ਲੈ ਚੱਲੋ ਜੀ ਜਿੱਥੇ ਲੈ ਕੇ ਜਾਣਾ। ਉਹ ਕਹਿੰਦੇ ਬਈ ਲੈ ਤੇ ਜਾਇਓ। ਭਾਈ ਤਾਰੂ ਸਿੰਘ ਜੀ ਕਹਿੰਦੇ ਪਿੰਡ ਵਾਲਿਓ ਕੋਈ ਪ੍ਰਸ਼ਾਦਾ ਪਾਣੀ ਛਕਾਇਆ ਇਹਨਾਂ ਨੂੰ, ਕੋਈ ਸੇਵਾ ਕੀਤੀ ਹੈ, ਕੋਈ ਰੋਟੀ ਪਾਣੀ? ਸਵੇਰ ਦੇ ਆਏ ਨੇ ਬੰਦੇ, ਡਿਊਟੀ ਕਰਦੇ ਨੇ ਆਪਣੀ, ਰੋਟੀ ਪਾਣੀ ਕੋਈ ਪ੍ਰਸ਼ਾਦਾ? ਉਸੇ ਵੇਲੇ ਫਿਰ ਕਹਿੰਦੇ ਵੀ ਪ੍ਰਸ਼ਾਦਾ ਛਕਾਓ। ਪਿੰਡ ਵਾਲਿਆਂ ਨੂੰ ਲਾਤਾ, ਸਾਰੇ ਪ੍ਰਸ਼ਾਦਾ ਛਕਾਉਣ ਲੱਗ ਪਏ। ਉਹ ਸਿਪਾਹੀਆਂ ਨੂੰ ਪ੍ਰਸ਼ਾਦਾ ਤੇਰ ਮੇਰੀ ਕੋਈ ਨਹੀਂ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਵੈਰੀ ਸਗਲ ਸੰਗ ਹਮਕੋ ਬਣ ਆਏ।
ਉਹ ਜਦੋਂ ਐਦਾਂ ਸੇਵਾ ਕਰਦੇ, ਫੌਜਦਾਰ ਦੇ ਨਾਲ ਦੇ ਕਹਿੰਦੇ ਭੱਜ ਜਾਏਗਾ, ਇਹਨੇ ਬੰਦੇ ਸੱਦ ਲੈਣੇ। ਕਹਿੰਦੇ ਨਹੀਂ ਨਹੀਂ, ਠੀਕ ਹੈ ਨੌਕਰ ਸਰਕਾਰ ਦੇ ਆ, ਪਰ ਬੰਦੇ ਨੂੰ ਵੇਖ ਕੇ ਹੀ ਪਤਾ ਲੱਗਦਾ ਇਦਾਂ ਦਾ ਕਰਨ ਵਾਲਾ ਨਹੀਂ ਹੈ, ਵੇਖ ਕੇ ਹੀ ਪਤਾ ਲੱਗਦਾ। ਚਲੋ ਜੀ, ਉਹਨਾਂ ਨੇ ਭਾਈ ਸਾਹਿਬ ਜੀ ਨੂੰ ਲਿਜਾਣ ਲੱਗੇ, ਕਹਿੰਦੇ ਭਾਈ ਤਾਰੂ ਸਿੰਘ ਨੂੰ ਕਹਿੰਦੇ ਮਿਲ ਲੈ ਜਿਹਨੂੰ ਮਿਲਣਾ। ਭਾਈ ਸਾਹਿਬ ਮਾਂ ਨੂੰ ਮਿਲੇ, ਕਹਿੰਦੇ ਮਾਂ ਕਹਿੰਦੀ ਪੁੱਤ ਤੇਰਾ ਪਿਤਾ ਸ਼ਹੀਦ ਹੋਇਆ ਸੀ ਤੇ ਮੈਨੂੰ ਸ਼ਹੀਦ ਹੁੰਦੇ ਦੀ ਹੀ ਖਬਰ ਆਵੇ, ਲਾਹੌਰ ਚੱਲੇ ਆ, ਡੋਲ ਨਾ ਜਾਈਂ, ਤਾਰੂ ਸਿੰਘ ਤੇਰਾ ਨਾਂ ਰੱਖਿਆ, ਜ਼ੁਲਮ ਦੇ ਦਰਿਆ ਨੂੰ ਤੈਰ ਕੇ ਲੰਘ ਜੀਂ, ਤਾਰੂ ਬਣ ਕੇ ਵਿਖਾਈਂ, ਤਾਰੂ ਡੁੱਬ ਨਾ ਜਾਈਂ ਕਿਤੇ, ਲਾਲਚ ਬਹੁਤ ਦੇਣਗੇ, ਬੜੇ ਲਾਲਚ ਦੇਣਗੇ, ਵੇਖੀ ਡੁੱਬੀ ਨਾ ਕਿਤੇ।
Waheguru Waheguru.
ਨਾ ਮਾਤਾ ਜੀ ਫਿਕਰ ਨਾ ਕਰੋ, ਤਾਰੂ ਸਿੰਘ ਨਾਂ ਰੱਖਿਆ, ਤਾਰੂ ਬਣ ਕੇ ਵਿਖਾਊ। ਫੇਰ ਭਾਈ ਸਾਹਿਬ ਤੁਰੇ, ਸਾਰਾ ਪਿੰਡ ਛੱਡਣ ਵਾਸਤੇ ਆਇਆ, ਬੱਚਾ ਬੱਚਾ ਰੋਂਦਾ ਸੀ, ਇੰਨਾ ਪਿਆਰ ਕਰਦੇ ਸੀ ਭਾਈ ਤਾਰੂ ਸਿੰਘ ਜੀ।
Waheguru Waheguru.
ਹੁਣ ਜਦੋਂ ਲੈ ਕੇ ਗਏ ਲਾਹੌਰ, ਐਦਾਂ ਖੜ ਗਿਆ ਸਾਹਮਣੇ ਕਚਹਿਰੀ 'ਚ। ਜ਼ਕਰੀਆ ਖਾਨ ਕਹਿੰਦਾ ਤੇਰਾ ਸਾਰਾ ਹੀ ਪਤਾ ਲੱਗ ਗਿਆ, ਤੇਰੀਆਂ ਖਬਰਾਂ ਆ ਗਈਆਂ, ਤੂੰ ਜੋ ਜੋ ਕਰਦਾ, ਪੱਟੀ ਵਾਲਾ ਫੌਜਦਾਰ ਤੂੰ ਮਾਰਿਆ, ਤੇਰੇ ਨਾਲ ਗਏ ਸੀ ਸਿੰਘ। ਭਾਈ ਤਾਰੂ ਸਿੰਘ ਕਹਿੰਦਾ 60 ਸਾਲ ਦਾ ਤੇਰਾ ਰਿਸ਼ਤੇਦਾਰ ਪੱਟੀ ਵਾਲਾ ਫੌਜਦਾਰ, ਪੱਟੀ ਵਾਲਾ ਫੌਜਦਾਰ ਤੇਰਾ ਰਿਸ਼ਤੇਦਾਰ ਹੈ, ਉਹਨੇ ਮੁਸਲਮਾਨ ਮਾਛੀ ਦੀ ਲੜਕੀ ਨੂੰ ਜ਼ਬਰਦਸਤੀ ਉਠਾ ਲਿਆ। 20 ਸਾਲ ਦੀ ਲੜਕੀ ਦੇ ਨਾਲ 60 ਸਾਲ ਦਾ ਬੰਦਾ ਕਹਿੰਦਾ ਮੈਂ ਵਿਆਹ ਕਰਾਉਣਾ ਹੈ, ਉਹ ਬੱਚੀ ਨੇ ਜਵਾਬ ਦਿੱਤਾ, ਜ਼ਬਰਦਸਤੀ ਚੁੱਕ ਕੇ ਲੈ ਗਿਆ, ਜੇਲ੍ਹ ਵਿੱਚ ਬੰਦ ਕਰਤੀ। ਉਹ ਫੌਜਦਾਰ ਤੇਰੇ, ਉਹ ਗਰੀਬ ਮਾਛੀ ਲੜਕੀ ਦਾ ਪਿਓ ਤੇਰੇ ਦਰਬਾਰ 'ਚ ਆਇਆ, ਤੂੰ ਧੱਕੇ ਮਾਰ ਕੇ ਬਾਹਰ ਕੱਢਤਾ, ਉਹ ਮੇਰੇ ਕੋਲ ਆ ਗਿਆ, ਮੈਂ ਸਿੰਘਾਂ ਦੀ ਮਦਦ ਲੈ ਕੇ ਉਹ ਬੱਚੀ ਨੂੰ ਛਡਾ ਕੇ ਲਿਆਂਦਾ। ਜਿਹੜੇ ਸਾਹਮਣੇ ਆਏ ਪੰਜ ਚਾਰ ਝਟਕਾਤੇ। ਇਦਾਂ ਦੇ ਕੰਮ ਕਰਨ ਨੂੰ ਖਾਲਸਾ ਆਪਣਾ ਫਕਰ ਮਹਿਸੂਸ ਕਰਦਾ ਹੈ। ਤੇਰੀਆਂ ਨਜ਼ਰਾਂ ਵਿੱਚ ਗੁਨਾਹ ਹੋਏਗਾ, ਪਰ ਮੇਰੀਆਂ ਨਜ਼ਰਾਂ ਵਿੱਚ ਤੇ ਇਹ ਸੇਵਾ ਹੈ।
ਸਤਿ ਸ੍ਰੀ ਅਕਾਲ।
ਮੇਰੀਆਂ ਨਜ਼ਰਾਂ ਵਿੱਚ ਤੇ ਇਹ ਸੇਵਾ ਹੈ, ਇਹ ਤੇਰੀਆਂ ਨਜ਼ਰਾਂ 'ਚ ਗੁਨਾਹ ਹੋਏਗਾ। ਤਾਰੂ ਸਿੰਘ ਤੂੰ ਮੁੱਕਰ ਨਹੀਂ ਸਕਦਾ। ਕਹਿੰਦਾ ਤੂੰ ਪੁੱਛ ਲੈ ਜੋ ਮਰਜ਼ੀ, ਝੂਠ ਬੋਲਣਾ ਸਾਨੂੰ ਆਉਂਦਾ ਹੀ ਨਹੀਂ। ਤੂੰ ਕੱਲੀ ਕੱਲੀ ਗੱਲ ਪੁੱਛ, ਕੱਲਾ ਕੱਲਾ ਜਵਾਬ ਦੇਊਂ ਤੈਨੂੰ, ਮੈਂ ਸੱਚ ਬੋਲਾਂਗਾ, ਪੁੱਛ ਕੀ ਪੁੱਛਣਾ।
Waheguru Waheguru.
ਉਸ ਵੇਲੇ ਫਿਰ ਕਹਿੰਦੇ ਵੀ ਇਹ ਮੰਨਣ ਵਾਲੀ ਗੱਲ ਨਹੀਂ। ਤਾਰੂ ਸਿੰਘ ਤੇ ਪੱਕਾ ਹੈ ਬਹੁਤ। ਉਸ ਵੇਲੇ ਕੋਸ਼ਿਸ਼ ਬਹੁਤ ਕੀਤੀ, ਲਾਲਚ ਬਹੁਤ ਦਿੱਤੇ, ਚੜ੍ਹਦੀ ਜਵਾਨੀ ਹੈ, ਤਕੜਾ ਸਰੀਰ ਹੈ, ਮੁਸਲਮਾਨ ਬਣ ਜਾ, ਵਿਆਹ ਕਰ ਦਿਆਂਗੇ ਤੇਰਾ, ਬੇਗਮਾਂ ਦੇ ਡੋਲੇ ਮਿਲਣਗੇ, ਪੈਸਾ ਮਿਲੇਗਾ, ਸਭ ਕੁਝ ਮਿਲੇਗਾ। ਕਿੱਥੇ ਡੋਲਣ ਵਾਲੀ ਰੂਹ ਸੀ, ਗੁਰੂ ਦਾ ਚੰਡਿਆ ਹੋਇਆ ਕਿਤੇ ਡੋਲ ਸਕਦਾ? ਹਾਂ, ਜਿਹੜੇ ਬੰਦੇ ਨੇ ਐਵੇਂ ਹੀ, ਮਾਫ ਕਰਨਾ, ਸਾਡੇ ਵਾਂਗੂ ਸ਼ਰੀਸਾ ਪਾਲੀ ਉੱਪਰ ਦੀ, ਉੱਪਰ ਦੀ ਸ੍ਰੀ ਸਾਹਿਬ ਪਾ ਲਈ, ਦਾੜ੍ਹੀ ਰੱਖ ਲਈ, ਕੇਸ ਰੱਖ ਲਏ, ਸ਼ੇਰਾਂ ਵਾਲੀ ਖੱਲ ਪਾ ਲਈ, ਅੰਦਰੋਂ ਗਧਾ ਹੀ ਰਹਿ ਗਿਆ। ਬਾਣੀ ਪੜ੍ਹੀ ਨਹੀਂ, ਸਮਝੀ ਨਹੀਂ, ਜਿਵੇਂ ਕੋਈ ਸੁਣਾ ਗਿਆ ਉਵੇਂ ਸੁਣ ਲਿਆ, ਜਿਵੇਂ ਕਿਸੇ ਨੇ ਪੜ੍ਹਾਤਾ ਉਵੇਂ ਪੜ੍ਹ ਲਿਆ, ਆਪ ਵਿਚਾਰਿਆ ਹੀ ਨਹੀਂ। ਉਹ ਬੰਦਾ ਤੇ ਡੋਲ ਸਕਦਾ ਹੈ। ਉਹ ਤੇ ਅੱਜ ਕੱਲ੍ਹ ਆਪਾਂ ਬੋਤਲਾਂ ਤੇ ਵਿਕਦੇ ਵੇਖੇ ਆ ਜੀ ਬੰਦੇ, ਬੋਤਲਾਂ ਤੇ ਇੱਕ ਇੱਕ ਬੋਤਲ ਬੰਦੇ ਬਦਲੇ ਵਿਕਦੇ ਵੇਖੇ ਆ, ਵਿਕੇ ਆ, ਸਾਡੇ ਸਾਹਮਣੇ ਵੇਖਣ ਦੀਆਂ ਗੱਲਾਂ ਐ। ਇੱਕ ਇੱਕ ਬੋਤਲ ਪਿੱਛੇ ਵਿਕੇ ਬੰਦੇ, 2-2 ਹਜ਼ਾਰ ਰੁਪਈਏ ਪਿੱਛੇ ਵਿਕੇ, 5-5 ਹਜ਼ਾਰ ਰੁਪਈਏ ਪਿੱਛੇ ਵਿਕਦੇ ਵੇਖੇ ਆ ਬੰਦੇ।
Waheguru Waheguru.
ਜਦੋਂ ਭਾਈ ਤਾਰੂ ਸਿੰਘ ਨੂੰ ਆਖਿਆ ਇਸਲਾਮ ਕਬੂਲ ਕਰ ਲੈ, ਕਹਿੰਦਾ ਮਰਨਾ ਕਬੂਲ ਹੈ। ਓਏ ਤਾਰੂ ਸਿੰਘ ਬੜੀ ਭੈੜੀ ਮੌਤ ਮਾਰਾਂਗੇ, ਕਹਿੰਦੇ ਕਰ ਲੈ, ਅੱਗੇ ਕਿਹੜਾ ਘੱਟ ਕਰਦੇ ਹੋ, ਅੱਗੇ ਕਿਹੜਾ ਪਰਖੇ ਨਹੀਂ ਸਿੱਖ ਤੁਸੀਂ, ਕਿਤੇ ਇੱਕ ਮਾਰਿਆ, ਅੱਗੇ ਜੇ ਕੋਈ ਡੋਲਿਆ ਹੋਵੇ ਤਾਂ ਮੇਰੇ ਨਾਲ ਗੱਲ ਕਰ, ਜਿਹੜੇ ਪਹਿਲਿਆਂ ਦੇ ਜਵਾਬ ਸੀ ਉਹੀ ਮੇਰੇ ਜਵਾਬ ਹੋਣਗੇ। ਬਸ ਫਿਰ ਭਾਈ ਤਾਰੂ ਸਿੰਘ ਨੂੰ ਇਤਿਹਾਸ ਪੜ੍ਹ ਕੇ ਵੇਖੋ, ਖੋਪੜੀ ਲਾਹਣ ਵਾਲੀ ਗੱਲ ਅਗਲੇ ਦਿਨ ਹੁੰਦੀ ਹੈ, ਇੱਕ ਦਿਨ ਪਹਿਲਾਂ ਚਰਖੜੀ ਤੇ ਚਾੜਿਆ ਗਿਆ। ਸ਼ਬੇਗ ਸਿੰਘ, ਸ਼ਾਹਬਾਜ਼ ਸਿੰਘ ਵੀ ਚਰਖੜੀ ਤੇ ਚਾੜੇ ਗਏ ਸੀ ਨਾ, ਤੇ ਚਰਖੜੀ ਤੇ ਚਾੜ ਕੇ ਸ਼ਹੀਦ ਨਹੀਂ ਹੋਏ, ਚਰਖੜੀ ਤੇ ਚਾੜੇ ਗਏ, ਸ਼ਹੀਦ ਉਹਨਾਂ ਨੂੰ ਬਾਅਦ ਵਿੱਚ ਕੀਤਾ ਗਿਆ ਸਿਰ ਧੜਾਂ ਤੋਂ ਜੁਦਾ ਕਰਕੇ। ਚਰਖੜੀ ਉੱਤੇ ਚਾੜਿਆ ਜਾਂਦਾ ਸੀ, 4-4 ਇੰਚ ਚਰਖੀ ਦੇ ਦੰਦੇ ਸਰੀਰ 'ਚ ਧੱਸ ਜਾਂਦੇ ਸੀ, ਧੱਸ ਜਾਂਦੇ ਸੀ। ਚਰਖੜੀ ਤੇ ਚਾੜੋ ਕਹਿੰਦੇ ਪਹਿਲਾਂ ਇਹਨੂੰ ਤਾਰੂ ਸਿੰਘ ਨੂੰ ਚਾੜਨ ਲੱਗੇ, ਕਹਿੰਦਾ ਦੰਦੇ ਤਿੱਖੇ ਕਰ ਲੋ ਇਹਦੇ, ਮੈਂ ਆਪਣਾ ਮਨ ਤਿੱਖਾ ਕਰ ਲਾਂ ਜਪਜੀ ਸਾਹਿਬ ਪੜ੍ਹ ਕੇ। ਤਾਰੂ ਸਿੰਘ ਨੂੰ ਚਰਖੜੀ ਤੇ ਚਾੜਿਆ ਗਿਆ, ਬੇਹੋਸ਼ ਹੋ ਗਿਆ, ਲੈ ਗਏ ਕਹਿੰਦੇ ਮਰ ਜਾਏਗਾ, ਅੰਦਰ ਬੰਦ ਕਰਤਾ। ਅਗਲੇ ਦਿਨ ਜਾ ਕੇ ਵੇਖਿਆ ਚੌਂਕੜਾ ਮਾਰ ਕੇ ਬੈਠਾ, ਹੋਸ਼ ਵਿੱਚ ਆ ਗਿਆ। ਫੇਰ ਲੈ ਕੇ ਆਓ, ਦਰਬਾਰ 'ਚ ਲੈ ਕੇ ਆਂਦਾ। ਜ਼ਕਰੀਆ ਖਾਨ ਪੁੱਛਦਾ ਆਇਆ ਸਵਾਦ ਚਰਖੜੀ ਤੇ ਚੜਨ ਦਾ? ਭਾਈ ਤਾਰੂ ਸਿੰਘ ਕਹਿੰਦੇ ਨੇ ਓਏ ਚਰਖੜੀ ਤੇ ਚੜਨ ਦਾ ਸਵਾਦ, ਸ਼ਮਾ ਤੇ ਸੜਨ ਦਾ ਸਵਾਦ ਪਤੰਗੇ ਨੂੰ ਪਤਾ ਹੁੰਦਾ, ਤੇਰੇ ਵਰਗੀਆਂ ਮੱਖੀਆਂ ਨੂੰ ਕੀ ਪਤਾ ਹੈ, ਤੇਰੇ ਵਰਗਿਆਂ ਨੂੰ ਕੀ ਪਤਾ। ਜਿਹੜਾ ਪਤੰਗਾ ਸ਼ਮਾ ਤੇ ਸੜਦਾ ਹੈ ਉਹਨੂੰ ਪਤਾ ਸੜਨ ਦਾ ਸਵਾਦ ਕੀ ਹੁੰਦਾ ਹੈ। ਉਸ ਵੇਲੇ ਹੈਰਾਨ ਹੋ ਗਿਆ, ਕਹਿੰਦਾ ਓਏ, ਕਹਿੰਦਾ ਗੁਰੂ ਦਾ ਸਿੱਖ ਆਂ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਵਾਂਗਾ। ਉਹ ਕਹਿਣ ਲੱਗਾ ਮੈਂ ਜੁੱਤੀਆਂ ਮਾਰ ਮਾਰ ਕੇ ਤੇਰੇ ਕੇਸ ਲਾਹ ਦੇਣੇ ਐ। ਭਾਈ ਤਾਰੂ ਸਿੰਘ ਕਹਿਣ ਲੱਗੇ ਚੁੱਪ ਕਰ ਜਾ, ਮੈਂ ਕੇਸਾਂ ਸਵਾਸਾਂ ਸੰਗ ਨਿਭਾਵਾਂਗਾ, ਹੋ ਸਕਦਾ ਜੁੱਤੀਆਂ ਤੈਨੂੰ ਖਾਣੀਆਂ ਪੈਣ। ਮੇਰੇ ਕੇਸ ਲਾਹਣ ਦੀ ਗੱਲ ਕਰਦਾ ਨਾ, ਜੁੱਤੀਆਂ ਮਾਰ ਮਾਰ ਕੇ ਕੇਸ ਲਾਹੁਣੇ ਨੇ, ਹੋ ਸਕਦਾ ਜੁੱਤੀਆਂ ਤੈਨੂੰ ਖਾਣੀਆਂ ਪੈਣ।
ਜਦੋਂ ਇਦਾਂ ਕਿਹਾ, ਭਾਈ ਤਾਰੂ ਸਿੰਘ ਦਾ ਉਹ ਚਿਹਰਾ ਵੇਖ ਕੇ ਕਹਿੰਦਾ ਕੇਸ ਕੱਟੋ ਇਹਦੇ। ਕਹਿੰਦੇ ਜਦੋਂ ਕੇਸ ਕੱਟਣ ਵਾਲੇ ਬੰਦੇ ਬੁਲਾਏ ਗਏ, ਚਾਰ ਆਏ ਵਾਰੀ-ਵਾਰੀ, ਪਰ ਭਾਈ ਤਾਰੂ ਸਿੰਘ ਦੀਆਂ ਅੱਖਾਂ ਦੀ ਉਹ ਚਿਹਰਾ ਤੱਕ ਕੇ ਦਗ ਦਗ ਕਰਦਾ, ਨੇੜੇ ਜਾਣ ਦੀ ਕਿਸੇ ਦੀ ਜ਼ਰੂਰਤ ਨਹੀਂ ਪਈ। ਭਾਈ ਤਾਰੂ ਸਿੰਘ ਦੇ ਕੇਸ ਕੱਟਣ ਵਾਲੇ ਕੇਸ ਕੱਟ ਨਹੀਂ ਸਕੇ। ਭਾਈ ਤਾਰੂ ਸਿੰਘ ਦੀ ਦ੍ਰਿੜਤਾ ਕਰਕੇ, ਭਾਈ ਤਾਰੂ ਸਿੰਘ ਦੀ ਪਰਪੱਕਤਾ ਕਰਕੇ, ਉਹਦਾ ਦ੍ਰਿੜ ਵਿਸ਼ਵਾਸ ਕਰਕੇ, ਹੌਸਲੇ ਉਹਨੂੰ ਵੇਖ ਕੇ ਹੀ, ਭਾਈ ਤਾਰੂ ਸਿੰਘ ਜੀ ਨੂੰ ਵੇਖ ਕੇ ਹੀ ਪਿੱਛੇ ਹਟ ਗਏ।